ਜੇਕਰ ਕਿਸੇ ਵੀਰ ਨੇ ਕੋਈ ਗੱਡੀ ਜਾਂ ਘਰ ਵੇਚਣੀ ਹੋਵੇ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਅੱਠ ਤੋਂ ਦਸ ਫੋਟੋਆਂ ਟੇਢੇ ਕੈਮਰੇ ਨਾਲ ਖਿੱਚ ਕੇ ਭੇਜੋ ਤੇ ਤੁਹਾਡੀ ਐਡ ਸਾਡੇ ਚੈਨਲ 'ਤੇ ਲਗਾ ਦਿੱਤੀ ਜਾਵੇਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ GORAYA CAR BAZAR ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਬਹੁਤ ਹੀ ਵਧੀਆ ਗੱਡੀ innova G four top model ਦੋ ਹਜ਼ਾਰ ਗਿਆਰਾਂ ਤੇ ਬਹੁਤ ਹੀ ਵਧੀਆ ਰੇਟ ਦੇ ਵਿੱਚ ਸਿਰਫ ਅੱਸੀ ਹਜ਼ਾਰ ਦੀ ਪੇਮੈਂਟ ਕਰਕੇ ਤੁਸੀਂ ਲਿਜਾ ਸਕਦੇ। ਕਿੱਦਾਂ ਲਿਜਾ ਸਕਦੇ, ਪੂਰੀ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਦੋਂ ਵੀਡੀਓ ਵੇਖਦੇ ਹੁੰਦੇ ਤੁਸੀਂ, ਲਾਈਕ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ, ਉਹਦੇ ਨਾਲ ਹੀ ਸਾਡੀ ਵੀਡੀਓ ਦੀ ਰੀਚ ਵੱਧਦੀ ਆ ਤੇ ਵੱਧ ਤੋਂ ਵੱਧ YouTube video ਨੂੰ ਅੱਗੇ ਰეკਮੈਂਡ ਕਰਦਾ ਵਾ। ਤੇ ਲਾਈਕ ਵਾਲਾ ਬਟਨ ਪ੍ਰੈਸ ਜ਼ਰੂਰ ਕਰਿਆ ਕਰੋ ਜੀ। ਆਓ ਜੀ, ਗੱਲ ਕਰਦੇ ਹੁਣ ਆਪਾਂ ਗੱਡੀ ਬਾਰੇ। ਦੇਖੋ ਜੀ, ਫੋਟੋਆਂ ਦੇਖੋ ਪਹਿਲਾਂ ਤੁਸੀਂ ਗੱਡੀ ਦੀਆਂ। ਦੋ ਹਜ਼ਾਰ ਗਿਆਰਾਂ ਮਾਡਲ G four top model, ਜਿੱਦਾਂ ਜੀ ਟੂ ਥ੍ਰੀ ਵੀ ਇਹਦੇ ਵਿੱਚ ਆਉਂਦੀਆਂ, ਇਹ G four top model, back wiper ਵੀ ਹੈਗਾ ਇਹਦੇ ਵਿੱਚ। ਤੇ ਸਟਿੱਕਰ ਦੇਖੋ ਗੱਡੀ ਦੇ ਅਜੇ ਪਹਿਲੇ ਹੀ ਲੱਗੇ ਹੋਏ ਕੰਪਨੀ ਵਾਲੇ। ਬਹੁਤ ਹੀ ਸਾਫ਼ ਗੱਡੀ ਆ, ਓਰੀਜਨਲ ਗੱਡੀ ਜਿਹਨੂੰ ਆਪਾਂ ਕਹਿ ਲਈਏ, ਓਰੀਜਨਲ ਗੱਡੀ ਪਈ ਹੈ ਜਮਾਂ ਸਾਫ਼ ਸੁਥਰੀ ਪੂਰੀ ਵਧੀਆ ਗੱਡੀ। ਅਲਾਏ ਵੀਲ ਲੱਗੇ ਹੋਏ ਆ, ਟਾਇਰ ਟੱਪਾ ਗੱਡੀ ਦਾ ਵਧੀਆ ਵਾ। ਪੇਂਟ ਦੀ ਵੀ ਲਗਭਗ ਸਿਰਫ ਬੰਪਰ ਹੀ ਪੇਂਟ ਆ ਜਾਂ ਇੱਕ ਅੱਧਾ ਪੀਸ ਹੋਰ, ਬਾਕੀ ਸਾਰੀ ਗੱਡੀ ਓਰੀਜਨਲ ਹੀ ਪਈ ਹੋਈ ਆ। ਤੇ G four ਮਾਡਲ ਹੈ ਜੀ, ਨੰਬਰ ਹੈਗਾ ਜੀ ਜਲੰਧਰ ਦਾ, P B zero ਅੱਠ ਪੰਜਾਬ ਨੰਬਰ ਦੀ ਗੱਡੀ ਹੈ ਜੀ। ਤੇ ਹਰੇਕ ਚੀਜ਼ ਗੱਡੀ ਦੀ ਵਰਕਿੰਗ ਆ, A C, heater, power windows, ਕੋਈ ਵੀ ਮਤਲਬ ਤੁਹਾਨੂੰ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ। ਓਕੇ ਗੱਡੀ ਆ ਪੂਰੀ। ਸਿਰਫ ਇੱਕ ਫਰੰਟ ਬੰਪਰ 'ਤੇ ਥੋੜ੍ਹੇ ਬਹੁਤੇ ਸਕ੍ਰੈਚ ਹੈਗੇ ਆ ਹਲਕੇ ਜਿਹੇ, ਉਹੀ ਤੁਹਾਨੂੰ ਸਿਰਫ ਰੀਪੇਂਟ ਕਰਾਉਣਾ ਪਊਗਾ, ਬਾਕੀ ਸਾਰੀ ਗੱਡੀ ਓਕੇ, ਸਾਫ਼ ਸੁਥਰੀ ਗੱਡੀ ਆ। ਤੇ ਅੰਦਰੋਂ ਇੰਟੀਰੀਅਰ ਵੀ ਬਹੁਤ ਟੌਪ ਦਾ, ਸੀਟ ਕਵਰ ਵਗੈਰਾ ਹਰੇਕ ਚੀਜ਼ ਟੌਪ ਦੀ ਪਾਈ ਹੋਈ ਹੈ ਮਾਲਕਾਂ ਨੇ। ਤੇ ਲੋਕੇਸ਼ਨ ਦੀ ਗੱਲ ਕਰੀਏ ਜੀ, ਲੋਕੇਸ਼ਨ ਗੱਡੀ ਦੀ ਕਰਤਾਰਪੁਰ ਦੇ ਲਾਗੇ ਹੀ ਆ, ਕਰਤਾਰਪੁਰ ਦੇ ਲਾਗੇ ਖੜ੍ਹੀ ਆ। ਤੇ G four ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਛੱਤ ਵਿੱਚ ਬਲੋਰ ਕੰਪਨੀ ਵਾਲਾ ਏ ਸੀ ਆ ਜਾਂਦੇ ਆ ਪਿਛਲੀਆਂ ਸੀਟਾਂ ਤੱਕ। ਬਾਕੀਆਂ ਦੇ ਵਿੱਚ ਕਈਆਂ ਨੇ ਜੀ ਟੂ ਥ੍ਰੀ ਨੂੰ ਹੀ ਮੋਡੀਫਾਈ ਕਰਕੇ ਬਣਾਇਆ ਹੁੰਦਾ G four, ਪਰ ਇਹ ਓਰੀਜਨਲ G four ਹੈ ਜੀ ਕੰਪਨੀ ਵਾਲੀ। ਤੇ ਇੰਜਨ ਗੇਅਰ ਬਹੁਤ ਹੀ ਵਧੀਆ ਜੀ ਗੱਡੀ ਦਾ, ਬਹੁਤ ਹੀ ਸਾਫ਼ ਸੁਥਰਾ ਇੰਜਨ ਗੇਅਰ ਹੈ। ਟਾਇਰਾਂ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਟਾਇਰ ਵੀ ਦੇਖ ਲਓ ਤੁਸੀਂ, ਸੱਤਰ ਤੋਂ ਪਝੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਤੇ ਅਲਾਏ ਵੀਲ ਵੀ ਲੱਗੇ ਹੋਏ ਆ ਸਾਰੇ। ਹੁਣ ਤੁਹਾਨੂੰ ਇੰਟੀਰੀਅਰ ਦਿਖਾਉਂਦੇ ਗੱਡੀ ਦਾ, ਵੇਖੋ ਕਿੰਨਾ ਸਾਫ਼ ਇੰਟੀਰੀਅਰ ਆ ਗੱਡੀ ਦਾ, ਬਹੁਤ ਹੀ ਵਧੀਆ ਸਾਫ਼ ਸੁਥਰੀ ਗੱਡੀ ਪਈ ਆ ਅੰਦਰੋਂ ਵੀ। ਏ ਸੀ, ਹੀਟਰ, ਹਰੇਕ ਚੀਜ਼ ਵਰਕਿੰਗ ਆ। ਸੀਟ ਕਵਰ ਵੀ ਬਹੁਤ ਹੀ ਵਧੀਆ ਔਰੇਂਜ ਕਲਰ ਦੇ ਹੀ ਪਾਏ ਹੋਏ ਆ ਉਹਨਾਂ ਨੇ। ਸੀਟ ਕਵਰਾਂ ਦੀਆਂ ਫੋਟੋਆਂ ਵੀ ਤੁਹਾਨੂੰ ਅੱਗੇ ਦਿਖਾ ਦਿੰਦੇ ਹਾਂ ਆਪਾਂ।
ਵੇਖੋ ਜੀ, ਬਹੁਤ ਹੀ ਵਧੀਆ ਸੀਟ ਕਵਰ। ਅਤੇ ਬਾਕੀ ਜਿਹੜੇ ਵੀਰ ਘੱਟ ਪੇਮੈਂਟ ਜਿੰਨਾ ਕੋਲ ਹੈਗੀ ਆ, ਤੁਸੀਂ ਸਿਰਫ ਅੱਸੀ ਕੁ ਹਜ਼ਾਰ ਰੁਪਈਆ ਲਿਜਾ ਕੇ ਗੱਡੀ ਲਿਜਾ ਸਕਦੇ ਆ, ਤੁਹਾਡਾ ਲੋਨ ਕਰਵਾ ਦਿੱਤਾ ਜਾਊਗਾ। ਪੂਰੇ ਪੰਜਾਬ ਦੇ ਵਿੱਚ ਲੋਨ ਦੀ ਫੈਸਿਲਿਟੀ ਅਵੇਲੇਬਲ ਆ। ਡਾਊਨ ਪੇਮੈਂਟ ਜਿਹੜੀ ਇਹਦੀ ਅੱਸੀ ਕੁ ਹਜ਼ਾਰ ਰੁਪਈਆ ਵਾ। ਬਾਕੀ ਜੇ ਗੱਲ ਕਰੀਏ ਰੇਟ ਦੀ, ਤਾਂ ਰੇਟ ਵੀਰ ਜੀ ਹੈਗਾ ਗੱਡੀ ਦਾ ਤਿੰਨ ਲੱਖ, ਤਿੰਨ ਲੱਖ ਦੀ ਗੱਡੀ ਹੈ ਜੀ। ਬਹੁਤ ਹੀ ਜਾਇਜ਼ ਰੇਟ ਵਿੱਚ ਪਾਈ ਹੋਈ ਆ। ਮੰਗਣ ਨੂੰ ਐਵੇਂ ਜ਼ਿਆਦਾ ਮੰਗੀ ਜੀ ਹੈ, ਤਿੰਨ ਲੱਖ ਦੀ ਗੱਡੀ ਮਿਲ ਜੂਗੀ। ਅਤੇ ਬਾਕੀ ਸਾਰੇ ਵੀਰਾਂ ਨੂੰ ਦੁਬਾਰਾ ਬੇਨਤੀ ਹੈ ਜੀ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।